ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ 'ਚ ਆਪਣੇ YouTube channel ਤੇ। ਤੇ ਅੱਜ ਦੀ ਜਿਹੜੀ ਵੀਡੀਓ ਆ, ਤੁਸੀਂ ਸਾਰੇ ਦੇਖ ਹੀ ਰਹੇ ਹੋ, ਪਾਲ ਸਿੰਘ ਸਮਾਓ ਜਿਹੜੇ ਕਿ ਇੱਕ ਫੇਮਸ ਪਰਸਨ ਨੇ ਤੇ ਉਹਨਾਂ ਦੀ ਮੈਰਿਜ ਤੇ। ਜਿਵੇਂ ਆਪਾਂ ਦੇਖ ਰਹੇ ਹਾਂ ਵੀਡੀਓ ਦੇ ਵਿੱਚ ਹਨਾ, ਉਹਨਾਂ ਦੀ ਮੈਰਿਜ ਆ ਜਿਹੜੀ ਉਹ ਇੱਕ ਪੁਰਾਣੇ ਤਰੀਕੇ ਨਾਲ ਹੋਈ ਆ। ਜਿਵੇਂ ਪਹਿਲਾਂ ਰਾਜੇ ਮਹਾਰਾਜਿਆਂ ਦੀਆਂ ਬਰਾਤਾਂ ਜਾਂਦੀਆਂ ਹੁੰਦੀਆਂ ਸੀ ਇੱਦਾਂ ਹਾਥੀ ਘੋੜਿਆਂ ਤੇ। ਤੇ ਇਹ ਮੇਰੀ ਲਾਈਫ ਦੇ ਵਿੱਚ ਤਾਂ ਇਹ ਮਤਲਬ ਮੈਂ ਪਹਿਲਾ ਵਿਆਹ ਦੇਖਿਆ ਇੱਦਾਂ ਦਾ ਕਿ ਜਿਹੜੇ ਹਾਥੀ ਘੋੜਿਆਂ ਦੇ ਉੱਪਰ ਇੱਦਾਂ ਬਰਾਤ ਜਾਂਦੀ ਹੋਈ। ਪਹਿਲਾਂ ਹੁੰਦੇ ਸੀਗੇ ਹੈ ਨਾ, ਆਪਾਂ ਦੇਖਦੇ ਹੀ ਰਹਿੰਦੇ ਹਾਂ ਕਿ ਜਿਵੇਂ ਆਪਾਂ ਕੋਈ ਸ਼ੋਅ ਦੇਖ ਲਿਆ ਹੈ ਨਾ ਕਿ ਰਾਜੇ ਮਹਾਰਾਜਿਆਂ ਦੀਆਂ ਬਰਾਤਾਂ ਇੱਦਾਂ ਜਾਂਦੀਆਂ ਹੁੰਦੀਆਂ ਸੀ, ਜਿਵੇਂ ਇਹਦੇ ਵਿੱਚ ਹਾਥੀ, ਘੋੜੇ, ਊਠ ਵਗੈਰਾ ਹੈ ਨਾ ਸਾਰਾ ਕੁਛ ਹੈਗਾ ਸੀਗਾ। ਅਤੇ ਵਧੀਆ ਲੱਗਿਆ ਨਾ, ਬਹੁਤ ਵਧੀਆ ਤਰੀਕੇ ਨਾਲ ਵਿਆਹ ਹੋਇਆ। ਅਤੇ ਬਾਕੀ ਜੇ ਦੇਖੀਏ ਆਪਾਂ, ਉਹਨਾਂ ਦੀ ਬਰਾਤ ਦੇ ਵਿੱਚ ਸਾਰਾ ਪਿੰਡ ਸ਼ਾਮਲ ਸੀਗਾ। ਉਹਨਾਂ ਨੇ ਆਪਣੇ ਪਿੰਡ ਦੇ ਹਰ ਘਰ ਨੂੰ, ਕੋਈ ਗਰੀਬ ਆ ਕੋਈ ਅਮੀਰ ਆ ਹੈ ਨਾ, ਉਹਨਾਂ ਨੇ ਹਰ ਘਰ ਨੂੰ ਸੱਦਾ ਦਿੱਤਾ ਸੀ। ਹਰੇਕ ਬੰਦਾ ਉਹਨਾਂ ਦੀ ਬਰਾਤ ਦੇ ਵਿੱਚ ਸ਼ਾਮਲ ਹੋਇਆ, ਹਰ ਘਰ ਦੇ ਵਿੱਚ ਉਹਨਾਂ ਵੱਲੋਂ ਡੱਬਾ ਭੇਜਿਆ ਗਿਆ। ਉਹਨਾਂ ਨੇ ਇਹ ਨਹੀਂ ਦੇਖਿਆ ਕਿ ਕੋਈ ਅਮੀਰ ਆ ਕੋਈ ਗਰੀਬ ਆ ਹੈ ਨਾ। ਜਿਵੇਂ ਅੱਜ ਕੱਲ੍ਹ ਆਪਾਂ ਦੇਖੀਏ ਤਾਂ ਵਿਆਹ ਸਿਰਫ ਵੀ ਆਪਣੇ ਇੱਕ ਲਿਮਟ ਰਹਿ ਗਈ ਆ ਹੈ ਨਾ, ਵੀ ਜਿਵੇਂ ਆਪਣੇ ਆਲੇ ਦੁਆਲੇ ਥੋੜ੍ਹੇ ਜਿਹੇ ਘਰ ਹੁੰਦੇ ਨੇ, ਬਸ ਉਹਨਾਂ ਦੇ ਵਿੱਚ ਰਹਿ ਜਾਂਦਾ ਹੈ ਨਾ। ਵੀ ਜਿਵੇਂ ਪੁਰਾਣੇ ਸਮਿਆਂ 'ਚ ਹੁੰਦਾ ਸੀ, ਸਾਰੇ ਪਿੰਡ ਨੂੰ ਸੱਦਾ ਦਿੱਤਾ ਜਾਂਦਾ ਸੀ, ਅਤੇ ਉੱਦਾਂ ਹੀ ਇਹਨਾਂ ਦਾ ਵਿਆਹ ਹੋਇਆ। ਉੱਦਾਂ ਉਸ ਤਰੀਕੇ ਨਾਲ, ਪੁਰਾਣੇ ਤਰੀਕੇ ਨਾਲ, ਪੁਰਾਣੇ ਸੱਭਿਆਚਾਰ ਨੂੰ ਇਹਨਾਂ ਨੇ ਪ੍ਰਮੋਟ ਕੀਤਾ। ਅਤੇ ਬਾਕੀ ਜਿਹੜੇ ਪਰਸਨ ਨੇ ਹੈ ਨਾ, ਵੀ ਜਿਵੇਂ ਲੋਕ ਹੈ ਨਾ ਇਹਨਾਂ ਨੂੰ ਕਹਿ ਰਹੇ ਨੇ ਕਿ ਇਹ ਨਚਾਰ ਨੇ, ਯੇ ਵੋ ਹੈ ਨਾ, ਚਲੋ ਜਿੱਦਾਂ ਦੀ ਬੰਦੇ ਦੀ ਸੋਚ ਹੁੰਦੀ ਹੈ ਹੈ ਨਾ, ਬੋਲ ਦਿੰਦੇ ਨੇ। ਬਟ ਜਿਵੇਂ ਕੰਮ ਕਰਦੇ ਨੇ, ਤੀਆਂ ਵਗੈਰਾ ਲਾਉਂਦੇ ਨੇ ਹੈ ਨਾ, ਅਤੇ ਵੀ ਕੁੜੀਆਂ ਨੂੰ ਸੰਧਾਰੇ ਦਿੰਦੇ ਨੇ, ਜਿਨ੍ਹਾਂ ਦੇ ਭਰਾ ਨਹੀਂ ਹੈਗੇ ਹੈ ਨਾ, ਉਹਨਾਂ ਨੂੰ ਸੰਧਾਰੇ ਦਿੰਦੇ ਨੇ, ਤਾਂ ਉਹ ਕੰਮ ਬਹੁਤ ਵਧੀਆ ਕਰ ਰਹੇ ਨੇ, ਵਧੀਆ ਤਰੀਕੇ ਨਾਲ ਕਰਦੇ ਨੇਗੇ ਅਤੇ ਵਧੀਆ ਪਰਸਨ ਨੇ ਹੈ ਨਾ, ਹਰੇਕ ਨੂੰ ਵਧੀਆ ਮਿਲਦੇ ਨੇਗੇ। ਜਿਵੇਂ ਆਪਾਂ ਦੇਖੀਏ ਕਿ ਪਹਿਲਾਂ ਜਿਹੜੀ ਇਹਨਾਂ ਦੀ ਹਿਸਟਰੀ ਆ ਕਿ ਪਹਿਲਾਂ ਘਰ ਤੋਂ ਇਹ ਬਹੁਤ ਜ਼ਿਆਦਾ ਗਰੀਬ ਸੀਗੇ, ਘਰ ਦੇ ਹਾਲਾਤ ਬਹੁਤੇ ਵਧੀਆ ਨਹੀਂ ਸੀਗੇ ਅਤੇ ਬਹੁਤ ਗਰੀਬੀ ਦੇਖੀ ਆ। ਬਟ ਇਹਨਾਂ ਨੇ ਆਪਣੀ ਮਿਹਨਤ ਨਾਲ ਹੈ ਨਾ, ਵੀ ਕਾਲਜ ਟਾਈਮ ਤੋਂ ਇਹਨਾਂ ਨੂੰ ਸ਼ੌਂਕ ਸੀਗਾ ਜਿਵੇਂ ਕਿ ਗਿੱਧੇ ਦਾ, ਬੋਲੀਆਂ ਦਾ ਹੈ ਨਾ, ਵੀ ਉੱਦਾਂ ਅੱਗੇ ਅੱਗੇ ਜਾ ਕੇ ਚਲੋ ਇਹਨਾਂ ਦੀਆਂ ਵੀਡੀਓਜ਼ ਪੈਣ ਲੱਗ ਗਈਆਂ, ਰੀਲਾਂ Viral ਹੋਣ ਲੱਗ ਗਈਆਂ, ਜਿਹਦੇ ਕਰਕੇ ਅੱਜ ਇਹ ਇੱਥੇ ਤੱਕ ਪਹੁੰਚੇ ਹੋਏ ਨੇਗੇ। ਅਤੇ ਅੱਜ ਇਹਨਾਂ ਨੂੰ ਹਰ ਜਿਵੇਂ ਵੱਡੇ ਤੋਂ ਵੱਡਾ ਬੰਦਾ ਹੈ ਨਾ ਇਹਨਾਂ ਨੂੰ ਮਿਲਣ ਆਉਂਦਾ। ਅਤੇ ਜਿਵੇਂ ਆਪਾਂ ਦੇਖ ਹੀ ਰਹੇ ਹਾਂ ਹੈ ਨਾ ਵੀ ਉਹ ਚਰਨਜੀਤ ਚੰਨੀ, ਉਹ ਵੀ ਇਹਨਾਂ ਦੀ ਮੈਰਿਜ 'ਤੇ ਆਏ ਹੋਏ ਨੇ। ਬਾਕੀ ਜਦੋਂ ਇਹ ਬਹੁਤ ਛੋਟੇ ਸੀਗੇ ਤਾਂ ਜਿਵੇਂ ਇਹਨਾਂ ਦੇ ਜਨਮ ਤੋਂ ਬਾਅਦ ਹੀ ਹੈ ਨਾ ਇਹਨਾਂ ਦੀ ਮਦਰ ਦੀ ਡੈਥ ਹੋ ਗਈ ਸੀਗੀ, ਤਾਂ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਸੀਗੇ ਉਹਨਾਂ ਨੇ ਦੁਬਾਰਾ ਵਿਆਹ ਕਰਵਾ ਲਿਆ ਸੀਗਾ। ਅਤੇ ਉਹਨਾਂ ਨਾਲ ਇਹਨਾਂ ਦੇ ਕਿੱਦਾਂ ਦੇ ਰਿਲੇਸ਼ਨ ਸੀਗੇ ਹੈ ਨਾ, ਉਹਨਾਂ ਬਾਰੇ ਆਪਾਂ ਨੂੰ ਨਹੀਂ ਪਤਾ। ਅਤੇ ਆਪਾਂ ਸਿਰਫ ਇਹਨਾਂ ਨੂੰ ਇੰਨਾ ਕੁ ਜਾਣਦੇ ਆਂਗੇ ਜਿੰਨਾ ਕੁ ਇਹਨਾਂ ਨੇ ਦੱਸਿਆ ਕਿ ਹੈ ਨਾ ਵੀ ਇਹਨਾਂ ਦੀ ਜਿਵੇਂ ਬਹੁਤ ਜ਼ਿਆਦਾ ਹੈ ਨਾ ਵੀ ਗਰੀਬ ਸੀਗੇ, ਕੰਡੀਸ਼ਨ ਵਧੀਆ ਨਹੀਂ ਸੀਗੀ ਘਰ ਦੀ। ਅਤੇ ਅੱਜ ਜੇ ਆਪਾਂ ਦੇਖੀਏ ਹੈ ਨਾ, ਅੱਜ ਇਹ ਇਹਨਾਂ ਦੇ ਘਰ ਜਿਵੇਂ ਚਾਰ ਚਾਰ ਗੱਡੀਆਂ ਖੜ੍ਹੀਆਂ ਨੇ ਹੈ ਨਾ, ਵੀ ਬਹੁਤ ਫੇਮਸ ਪਰਸਨ ਨੇ। ਅੱਜ ਇਹਨਾਂ ਨੂੰ ਹਰ ਬੰਦਾ ਜਾਣਦਾ, ਹਰ ਇੱਕ ਬੰਦਾ ਇਹਨਾਂ ਨੂੰ ਮਿਲਣਾ ਚਾਹੁੰਦਾ ਗਾ ਹੈ ਨਾ।
ਤੇ ਇਹ ਵੀ ਕਿਸਮਤ ਦੀ ਗੱਲ ਹੁੰਦੀ ਆ ਹਨਾ, ਵੀ ਜਿਹੜਾ ਬੱਚਾ ਇੱਕ ਵੀ ਜਿਵੇਂ ਕਿ ਯਤੀਮ ਸੀਗਾ ਹਨਾ, ਵੀ ਜਿਹਨੂੰ ਮਾਂ ਬਾਪ ਦਾ ਪਿਆਰ ਨਹੀਂ ਮਿਲਿਆ ਹਨਾ, ਵੀ ਉਹ ਅੱਜ ਹਨਾ ਇੰਨਾ ਫੇਮਸ ਹੋਇਆ ਪਿਆ ਏ। ਤੇ ਚਲੋ ਆਪਣੇ ਵੱਲੋਂ ਤਾਂ ਆਪਾਂ ਇਹੀ ਕਹਿ ਸਕਦੇ ਹਾਂ ਕਿ ਵੀਰੇ ਨੂੰ ਹਨਾ ਬਹੁਤ ਬਹੁਤ ਵਧਾਈਆਂ ਹੋਣ ਵਿਆਹ ਦੀਆਂ, ਤੇ ਇਹਨਾਂ ਦੀ ਜਿਹੜੀ ਮੈਰਿਡ ਲਾਈਫ ਆ ਉਹ ਬਹੁਤ ਵਧੀਆ ਰਹੇ ਤੇ ਬਹੁਤ ਖੁਸ਼ੀਆਂ ਹੋਣ ਇਹਨਾਂ ਦੀ ਲਾਈਫ ਦੇ ਵਿੱਚ। ਤੇ ਆਪਾਂ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਜਿਹੜੇ ਚੈਨਲ ਤੇ ਨਵੇਂ ਨੇ ਬਈ ਚੈਨਲ ਨੂੰ ਪਲੀਜ਼ subscribe ਜ਼ਰੂਰ ਕਰ ਲਿਆ ਕਰੋ। ਤੁਹਾਡੀ ਸਪੋਰਟ ਨਾਲ ਆਪਾਂ ਇੱਥੇ ਤੱਕ ਆਏ ਹਾਂ ਤੇ ਹੁਣ ਅੱਗੇ ਵੀ ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਲੋੜ ਆ। Thank you so much. ਜਿਹੜੇ ਵੀ ਵੀਡੀਓ ਦੇਖਦੇ ਨੇ, ਵੀਡੀਓ ਨੂੰ ਸ਼ੇਅਰ ਕਰਦੇ ਨੇ, ਲਾਈਕ ਕਰਦੇ ਨੇ, ਉਹਨਾਂ ਦਾ ਬਹੁਤ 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 ਧੰਨਵਾਦ। Take care, bye bye.